ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਸ਼੍ਰੀ ਬਾਲ ਲੀਲਾ ਸਾਹਿਬ ਦੇ ਅਤੇ ਪਟਨਾ ਸਾਹਿਬ ਵਿਖੇ ਕੀ ਰਿਹਾਇਸ਼ ਦੇ ਪ੍ਰਬੰਧ ਨੇ, ਕਿਵੇਂ ਤੁਸੀਂ ਯਾਤਰੀ ਨਿਵਾਸ ਦੇ ਵਿੱਚ ਕਮਰਾ ਜਿਹੜਾ ਉਹ ਲੈ ਸਕਦੇ ਹੋ ਹਨਾ, ਕਿੰਨੀ ਉਹ ਉਹਨਾਂ ਦੀ ਭੇਟ ਹੈ, ਉਹ ਸਾਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਜਿਹੜੀ ਉਹ ਸਾਂਝੀ ਕਰਾਂਗੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ। ਚੱਲਦੇ ਹਾਂ ਆਪਾਂ ਗੁਰਦੁਆਰਾ ਬਾਲ ਲੀਲਾ ਸਾਹਿਬ ਵੱਲ ਨੂੰ।
ਗੁਰਦੁਆਰਾ ਬਾਲ ਲੀਲਾ ਸਾਹਿਬ ਆਪਾਂ ਜਾ ਰਹੇ ਹਾਂ। ਗੁਰਦੁਆਰਾ ਗਊ ਘਾਟ ਸਾਹਿਬ ਦੇ ਆਪਾਂ ਦਰਸ਼ਨ ਕਰ ਲਏ ਤੇ ਇਹ ਗੁਰਦੁਆਰਾ ਸਾਹਿਬ ਵੀ ਬਾਜ਼ਾਰ ਦੇ ਬਿਲਕੁਲ ਵਿੱਚ ਸੀ ਤੇ ਟ੍ਰੈਫਿਕ ਦੀ ਬਹੁਤ ਪ੍ਰੋਬਲਮ ਆ ਉਰੇ ਤੇ ਪਾਰਕਿੰਗ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ। ਆਲੇ ਦੁਆਲੇ ਬਿਲਕੁਲ ਜਗ੍ਹਾ ਨਹੀਂ ਪਾਰਕ ਕਰਨ ਨੂੰ। ਤੇ ਇੱਥੋਂ ਹੁਣ ਪੰਜ ਕਿਲੋਮੀਟਰ ਨੇ ਗੁਰਦੁਆਰਾ ਬਾਲ ਲੀਲਾ ਸਾਹਿਬ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਸਾਹਿਬ ਜੀ ਤੇ ਗੁਰਦੁਆਰਾ ਬਾਲ ਲੀਲਾ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ, ਨਾਲੇ ਸਾਰਾ ਇਤਿਹਾਸ ਤੁਹਾਨੂੰ ਗੁਰਦੁਆਰਾ ਸਾਹਿਬ ਦਾ ਆਪਾਂ ਦੱਸਦੇ ਹਾਂ। ਤੇ ਅੱਜ ਵਾਪਸ ਜਾ ਰਹੀਆਂ ਨੇ ਬਹੁਤ ਸਾਰੀਆਂ ਸੰਗਤਾਂ ਪੰਜਾਬ ਨੂੰ, ਕਿਉਂਕਿ ਦੋ ਦਿਨ ਗੁਰਪੁਰਬ ਪ੍ਰਕਾਸ਼ ਪੁਰਬ ਸੀਗਾ ਗੁਰੂ ਗੋਬਿੰਦ ਸਿੰਘ ਜੀ ਦਾ ਤੇ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਈਆਂ ਸੰਗਤਾਂ ਹਨਾ, ਗੁਰਪੁਰਬ ਪ੍ਰਕਾਸ਼ ਪੁਰਬ ਮਨਾਏ ਗਏ ਤੇ ਬਹੁਤ ਸਾਰੀਆਂ ਸੰਗਤਾਂ ਹੁਣ ਵਾਪਸੀ ਕਰ ਰਹੀਆਂ ਨੇ ਪੰਜਾਬ ਨੂੰ। ਤੇ ਚੱਲਦੇ ਹਾਂ ਆਪਾਂ ਗੁਰਦੁਆਰਾ ਬਾਲ ਲੀਲਾ ਸਾਹਿਬ ਦੇ ਦਰਸ਼ਨ ਕਰਦੇ ਹਾਂ ਅਤੇ ਸਾਰਾ ਇਤਿਹਾਸ ਦੱਸਦੇ ਹਾਂ ਤੁਹਾਨੂੰ ਗੁਰਦੁਆਰਾ ਸਾਹਿਬ ਦਾ। ਤੇ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਵੱਡੇ ਰਿਹਾਇਸ਼ ਦੇ ਪ੍ਰਬੰਧ ਨੇ ਤੇ ਸੰਗਤਾਂ ਜਿਹੜੀਆਂ ਆਉਂਦੀਆਂ ਨੇ, ਬਹੁਤ ਸਾਰੀਆਂ ਸੰਗਤਾਂ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਰੁਕਦੀਆਂ ਨੇ। ਆਹ ਇੱਧਰ ਬਿਲਡਿੰਗ ਵੀ ਜਿਹੜੀ ਨਵੀਂ ਬਣ ਰਹੀ ਹੈ, ਇਹ ਯਾਤਰੀ ਨਿਵਾਸ ਬਣ ਰਿਹਾ। ਬਹੁਤ ਵੱਡੀਆਂ ਵੱਡੀਆਂ ਸਰਾਵਾਂ ਹੈਗੀਆਂ ਨੇ ਇੱਥੇ। ਤੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਫ੍ਰੀ ਮੈਡੀਕਲ ਕੈਂਪ ਵੀ ਜਿਹੜਾ ਉਹ ਲੱਗਿਆ ਹੋਇਆ ਤੇ ਦਫ਼ਤਰ ਜਿਹੜਾ ਬਣਾਇਆ ਹੋਇਆ, ਜੇ ਕਿਸੇ ਨੂੰ ਵੀ ਕੋਈ ਹੈਲਪ ਦੀ ਲੋੜ ਆ ਹਨਾ, ਉਹ ਇੱਥੋਂ ਜਾਣਕਾਰੀ ਜਿਹੜੀ ਉਹ ਲੈ ਸਕਦਾ। ਇਹ ਸਾਰਾ ਗੁਰਪੁਰਬ ਕਰਕੇ ਪ੍ਰਬੰਧ ਜਿਹੜੇ ਉਹ ਕੀਤੇ ਹੋਏ ਨੇ, ਮੈਡੀਕਲ ਕੈਂਪ ਜਿਹੜੇ ਉਹ ਲਾਏ ਹੋਏ ਨੇ, ਕਿਉਂਕਿ ਸੰਗਤਾਂ ਦਾ ਬਹੁਤ ਭਾਰੀ ਜਿਹੜਾ ਉਹ ਇਕੱਠ ਸੀ। ਤੇ ਆਪਾਂ ਚੱਲਦੇ ਹਾਂ ਜੋੜੇ ਜਮ੍ਹਾਂ ਕਰਾ ਕੇ, ਫਿਰ ਉਸ ਤੋਂ ਬਾਅਦ ਚੱਲਦੇ ਹਾਂ ਆਪਾਂ ਦਰਬਾਰ ਸਾਹਿਬ। ਚੱਲਦੇ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ ਅਤੇ ਨਾਲੇ ਇਤਿਹਾਸ ਵਾਲਾ ਜਿਹੜਾ ਉਹ ਬੋਰਡ ਲੱਗਿਆ ਹੋਇਆ, ਉਹ ਤੋਂ ਸਾਰਾ ਇਤਿਹਾਸ ਤੁਹਾਨੂੰ ਆਪਾਂ ਦੱਸਦੇ ਹਾਂ ਗੁਰਦੁਆਰਾ ਸਾਹਿਬ ਦਾ।
ਇਸ ਬੋਰਡ ਤੇ ਗੁਰਦੁਆਰਾ ਸਾਹਿਬ ਦਾ ਸਾਰਾ ਇਤਿਹਾਸ ਜਿਹੜਾ ਉਹ ਲਿਖ ਕੇ ਦੱਸਿਆ ਹੋਇਆ। ਇਸ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਬਚਪਨ ਦੇ ਵਿੱਚ ਆਪਣੇ ਸਾਥੀਆਂ ਦੇ ਸਮੇਤ ਖੇਡਣ ਆਉਂਦੇ ਹੁੰਦੇ ਸੀ। ਉਹਨਾਂ ਸਮਿਆਂ ਦੇ ਵਿੱਚ ਇੱਥੇ ਰਾਜਾ ਫਤਿਹ ਚੰਦ ਮੈਣੀ ਦਾ ਮਹਿਲ ਹੁੰਦਾ ਸੀਗਾ। ਹਰ ਰੋਜ਼ ਜਦੋਂ ਗੁਰੂ ਸਾਹਿਬ ਆਪਣੇ ਸਾਥੀਆਂ ਨਾਲ ਇਸ ਸਥਾਨ ਤੇ ਖੇਡਦੇ ਹੁੰਦੇ ਸੀ ਤਾਂ ਰਾਣੀ ਬਿਸ਼ੰਬਰਾ ਦੇਵੀ ਉਹਨਾਂ ਨੂੰ ਹਰ ਰੋਜ਼ ਖੇਡਦਿਆਂ ਨੂੰ ਦੇਖਦੀ ਅਤੇ ਆਪਣੇ ਮਨ ਦੇ ਵਿੱਚ ਇੱਛਾ ਪ੍ਰਗਟ ਕਰਦੀ ਸੀ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵਰਗਾ ਪੁੱਤਰ ਮੇਰੇ ਘਰ ਦੇ ਵਿੱਚ ਹੋਵੇ। ਅਤੇ ਇੱਕ ਦਿਨ ਗੁਰੂ ਸਾਹਿਬ ਖੇਡਦੇ ਖੇਡਦੇ ਮਹਾਰਾਣੀ ਦੇ ਗੋਦ ਵਿੱਚ ਚਲੇ ਜਾਂਦੇ ਨੇ ਅਤੇ ਗੁਰੂ ਸਾਹਿਬ ਨੇ ਬਚਨ ਕੀਤਾ, ਮਾਤਾ ਜੀ ਮੈਂ ਅੱਜ ਤੋਂ ਤੁਹਾਡਾ ਧਰਮ ਪੁੱਤਰ ਹਾਂ, ਆਪ ਮੇਰੇ ਧਰਮ ਮਾਤਾ। ਰਾਣੀ ਜੀ ਨੇ ਕਿਹਾ ਕਿ ਮੇਰੀ ਇੱਛਾ ਸੀ ਕਿ ਮੇਰੇ ਘਰ ਵੀ ਆਪ ਜੀ ਵਰਗਾ ਪੁੱਤਰ ਹੋਵੇ। ਫਿਰ ਗੁਰੂ ਸਾਹਿਬ ਨੇ ਰਾਣੀ ਨੂੰ ਕਿਹਾ ਕਿ ਮੇਰੇ ਵਰਗਾ ਤਾਂ ਸੰਸਾਰ ਵਿੱਚ ਮੈਂ ਹੀ ਹਾਂ, ਇਸ ਲਈ ਮੈਂ ਅੱਜ ਤੋਂ ਤੁਹਾਡਾ ਧਰਮ ਪੁੱਤਰ ਬਣਦਾ।
ਇਸ ਤਰ੍ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮਹਾਰਾਣੀ ਨੂੰ ਜਿਹੜੇ ਉਹ ਬਚਨ ਦਿੱਤੇ, ਮਹਾਰਾਣੀ ਦੇ ਗੁਰੂ ਸਾਹਿਬ ਜਿਹੜੇ ਧਰਮ ਪੁੱਤਰ ਬਣੇ। ਫਿਰ ਇੱਕ ਦਿਨ ਜਦੋਂ ਗੁਰੂ ਸਾਹਿਬ ਇਹ ਸਥਾਨ 'ਤੇ ਖੇਡ ਰਹੇ ਸੀਗੇ ਤਾਂ ਗੁਰੂ ਜੀ ਨੂੰ ਖੇਡਦੇ ਖੇਡਦੇ ਹੋਏ ਭੁੱਖ ਲੱਗੀ ਅਤੇ ਗੁਰੂ ਜੀ ਨੇ ਰਾਣੀ ਨੂੰ ਕੁਝ ਛਕਾਉਣ ਲਈ ਕਿਹਾ। ਉਸ ਸਮੇਂ ਰਾਣੀ ਦੀ ਰਸੋਈ ਵਿੱਚ ਪੂੜੀਆਂ, ਘੁੰਗਣੀਆਂ ਅਤੇ ਕੜਾਹ ਪ੍ਰਸ਼ਾਦ ਜਿਹੜਾ ਉਹ ਤਿਆਰ ਸੀ। ਫਿਰ ਗੁਰੂ ਸਾਹਿਬ ਨੂੰ ਰਾਣੀ ਨੇ ਜਿਹੜਾ ਉਹ ਕੜਾਹ ਪ੍ਰਸ਼ਾਦ, ਪੂੜੀਆਂ ਅਤੇ ਘੁੰਗਣੀਆਂ ਛਕਾਏ ਅਤੇ ਜਿਹੜੇ ਗੁਰੂ ਸਾਹਿਬ ਦੇ ਸਾਥੀ ਸੀਗੇ ਉਹਨਾਂ ਨੇ ਵੀ ਉਹ ਘੁੰਗਣੀਆਂ ਅਤੇ ਜਿਹੜੀਆਂ ਪੂੜੀਆਂ ਸੀ ਉਹ ਛਕੀਆਂ। ਫਿਰ ਜਦੋਂ ਕੁਝ ਸਮੇਂ ਬਾਅਦ ਗੁਰੂ ਸਾਹਿਬ ਅਨੰਦਪੁਰ ਸਾਹਿਬ ਨੂੰ ਜਾਣ ਲੱਗੇ ਤਾਂ ਰਾਣੀ ਨੇ ਗੁਰੂ ਸਾਹਿਬ ਨੂੰ ਕਿਹਾ ਕਿ ਮੈਂ ਹੁਣ ਤੁਹਾਡੇ ਦਰਸ਼ਨ ਕਿਸ ਤਰ੍ਹਾਂ ਕਰੂੰਗੀ? ਤਾਂ ਗੁਰੂ ਜੀ ਨੇ ਕਿਹਾ ਕਿ ਪੂੜੀਆਂ, ਘੁੰਗਣੀਆਂ ਅਤੇ ਕੜਾਹ ਪ੍ਰਸ਼ਾਦ ਤਿਆਰ ਕਰਕੇ ਬੱਚਿਆਂ ਦੇ ਵਿੱਚ ਵਰਤਾਇਆ ਕਰੋ, ਅਸੀਂ ਬੱਚਿਆਂ ਵਿੱਚ ਹਾਜ਼ਰ ਨਾਜ਼ਰ ਹੋਇਆ ਕਰਾਂਗੇ। ਅਤੇ ਉਸ ਦਿਨ ਤੋਂ ਲੈ ਕੇ ਹੁਣ ਤੱਕ ਇਹ ਪਰੰਪਰਾ ਜਿਹੜੀ ਚੱਲਦੀ ਆ ਰਹੀ ਹੈ। ਅਤੇ ਇਹ ਸਾਰਾ ਇਤਿਹਾਸ ਹੈ ਗੁਰਦੁਆਰਾ ਬਾਲ ਲੀਲਾ ਸਾਹਿਬ ਦਾ। ਅਤੇ ਇਹ ਸਥਾਨ 'ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਪੁਰਾਣੀਆਂ ਕੁਝ ਨਿਸ਼ਾਨੀਆਂ ਵੀ ਹੈਗੀਆਂ ਨੇ, ਉਹਨਾਂ ਦੇ ਵੀ ਆਪਾਂ ਤੁਹਾਨੂੰ ਜਿਹੜੇ ਦਰਸ਼ਨ ਕਰਵਾਉਂਦੇ ਹਾਂ। ਗੁਰਦੁਆਰਾ ਬਾਲ ਲੀਲਾ ਸਾਹਿਬ ਦੇ ਦਰਬਾਰ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀਆਂ ਕੁਝ ਨਿਸ਼ਾਨੀਆਂ ਜਿਹੜੀਆਂ ਉਹ ਸੁਸ਼ੋਭਿਤ ਨੇ। ਬਾਲਾ ਪ੍ਰੀਤਮ ਜੀ ਦਾ ਚਿੱਤਰ ਹੈ, ਇਸ ਸਮੇਂ ਤੁਸੀਂ ਦਰਸ਼ਨ ਕਰ ਰਹੇ ਹੋ, ਅਤੇ ਉਸ ਦੇ ਨਾਲ ਹੀ ਗੁਰੂ ਸਾਹਿਬ ਦੇ ਗੁਲੇਲੇ ਅਤੇ ਗੁਰੂ ਸਾਹਿਬ ਦੇ ਚਰਨਾਂ ਦਾ ਜੋੜਾ ਅਤੇ ਕਮਰ ਕੱਸੇ ਦੀ ਕਟਾਰ, ਇਹ ਗੁਰਦੁਆਰਾ ਬਾਲ ਲੀਲਾ ਸਾਹਿਬ ਦੇ ਦਰਬਾਰ ਸਾਹਿਬ ਦੇ ਵਿੱਚ ਸੁਸ਼ੋਭਿਤ ਨੇ। ਕਰੋ ਜੀ ਦਰਸ਼ਨ। ਇਹ ਸਾਰੀਆਂ ਗੁਰੂ ਸਾਹਿਬ ਦੀਆਂ ਪੁਰਾਤਨ ਜਿਹੜੀਆਂ ਵਸਤਾਂ ਨੇ।
ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਆ ਗਏ। ਜਿੱਧਰ ਯਾਤਰੀ ਨਿਵਾਸ ਬਣਿਆ ਹੋਇਆ, ਯਾਤਰੀ ਨਿਵਾਸ ਦੇ ਨੇੜੇ ਇੱਕ ਇਤਿਹਾਸਕ ਕਰੌਂਦੇ ਦਾ ਦਰਖਤ ਹੈ ਤੇ ਇੱਥੇ ਸਾਰਾ ਇਤਿਹਾਸ ਵੀ ਜਿਹੜਾ ਉਹ ਲਿਖ ਕੇ ਦੱਸਿਆ ਹੋਇਆ। ਤੇ ਇੱਥੇ ਲਿਖਿਆ ਹੋਇਆ ਵੀ ਇਸ ਦਰਖਤ ਦਾ ਨਾਮ ਕਰੌਂਦਾ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਚਪਨ ਵਿੱਚ ਕਰੌਂਦੇ ਦੀ ਦਾਤਣ ਕਰਕੇ ਜ਼ਮੀਨ ਵਿੱਚ ਗੱਡ ਦਿੱਤੀ ਸੀ ਅਤੇ ਬਚਨ ਕੀਤਾ ਕਿ ਇਸ ਦਾਤਣ ਤੋਂ ਕਰੌਂਦੇ ਦਾ ਦਰਖਤ ਬਣੇਗਾ। ਜੋ ਵੀ ਪ੍ਰਾਣੀ ਕਰੌਂਦੇ ਦਾ ਫਲ ਜਿਸ ਵੀ ਭਾਵਨਾ ਕਰਕੇ ਛਕੇਗਾ, ਪਰਮਾਤਮਾ ਉਹਨਾਂ ਦੀ ਸਰਬੱਤ ਭਾਵਨਾਵਾਂ ਨੂੰ ਪੂਰੀਆਂ ਕਰਨਗੇ। ਲੋੜਵੰਦ ਪ੍ਰਾਣੀ ਜਿਨ੍ਹਾਂ ਦੇ ਘਰ ਔਲਾਦ ਨਾ ਹੋਵੇ, ਉਹ ਗ੍ਰੰਥੀ ਸਿੰਘ ਕੋਲੋਂ ਅਰਦਾਸ ਕਰਵਾ ਕੇ ਕਰੌਂਦੇ ਦਾ ਫਲ ਲੈ ਕੇ ਛਕਣ, ਗੁਰੂ ਸਾਹਿਬਾਨ ਉਹਨਾਂ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਕਰਨਗੇ। ਇਹ ਸਾਰਾ ਇਤਿਹਾਸ ਹੈ। ਕਰੌਂਦੇ ਦਾ ਇਹ ਦਰਖਤ ਹੈ। ਗੁਰੂ ਸਾਹਿਬ ਨੇ ਦਾਤਣ ਜਿਹੜੀ ਉਹ ਗੱਡੀ ਸੀ, ਫਿਰ ਉਸ ਤੋਂ ਬਾਅਦ ਚੋਂ ਜਿਹੜਾ ਇਹ ਕਰੌਂਦੇ ਦਾ ਦਰਖਤ ਇੱਥੇ ਹੋ ਗਿਆ। ਦਰਬਾਰ ਸਾਹਿਬ ਦੇ ਪਿਛਲੇ ਵਾਲੇ ਪਾਸੇ ਆ ਇਹ।
ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਏ ਅਤੇ ਗੁਰਦੁਆਰਾ ਬਾਲ ਲੀਲਾ ਸਾਹਿਬ ਦੇ ਵਿੱਚ ਬਹੁਤ ਵੱਡੇ ਪ੍ਰਬੰਧ ਨੇ ਰਿਹਾਇਸ਼ ਦੇ, ਅਤੇ ਜ਼ਿਆਦਾਤਰ ਸੰਗਤਾਂ ਆਉਂਦੀਆਂ ਨੇ ਜਿਹੜੀਆਂ ਪੰਜਾਬ ਤੋਂ, ਉਹ ਇਹ ਸਥਾਨ 'ਤੇ ਜਿਹੜੀ ਉਹ ਰੁਕਦੀਆਂ ਨੇ। ਇਹ ਜਿਹੜੇ ਇੱਥੇ ਨਿਵਾਸ ਬਣੇ ਹੋਏ ਨੇ ਹੈ ਨਾ, ਇਹਨਾਂ ਯਾਤਰੀ ਨਿਵਾਸਾਂ ਦੇ ਵਿੱਚ ਉਹ ਰਿਹਾਇਸ਼ ਜਿਹੜੀ ਉਹ ਕਰਦੀਆਂ ਨੇ। ਅਤੇ ਇਹ ਆਪਾਂ ਤੁਹਾਨੂੰ ਯਾਤਰੀ ਨਿਵਾਸ ਦਿਖਾਉਂਦੇ ਹਾਂ ਅਤੇ ਸਾਰੇ ਰਹਿਣ ਦੇ ਪ੍ਰਬੰਧ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਅਤੇ ਇੱਥੇ ਜਿਹੜਾ ਉਹ ਕਮਰਾ, ਉਹ ਕਿੰਨੀ ਭੇਟਾ ਉਹ ਕਮਰਿਆਂ ਦੀ, ਅਤੇ ਉਹ ਸਾਰੀ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਆਹ ਤੁਸੀਂ ਸਾਹਮਣੇ ਯਾਤਰੀ ਨਿਵਾਸ ਦੇਖ ਰਹੇ ਹੋ ਹੈ ਨਾ, ਤੇ ਬਹੁਤ ਵੱਡੇ ਵੱਡੇ ਇੱਥੇ ਯਾਤਰੀ ਨਿਵਾਸ ਜਿਹੜੇ ਉਹ ਬਣੇ ਹੋਏ ਨੇ। ਚੱਲਦੇ ਹਾਂ ਆਪਾਂ ਅੰਦਰ, ਤੁਹਾਨੂੰ ਅੰਦਰੋਂ ਯਾਤਰੀ ਨਿਵਾਸ ਵੀ ਦਿਖਾਵਾਂਗੇ ਅਤੇ ਇੱਥੇ ਕਿਸ ਤਰ੍ਹਾਂ ਦੇ ਜਿਹੜੇ ਕਮਰੇ ਨੇ, ਕਿੰਨੀ ਉਹਨਾਂ ਦੀ ਭੇਟ ਆ, ਉਹ ਸਾਰਾ ਆਪਾਂ ਤੁਹਾਨੂੰ ਦੱਸਦੇ ਹਾਂ। ਆਹ ਸਾਰਾ ਯਾਤਰੀ ਨਿਵਾਸ ਦਾ ਜਿਹੜਾ ਅੰਦਰਲਾ ਪਾਸਾ ਆ ਗਿਆ ਤੇ ਇੱਧਰ ਸਾਹਮਣੇ ਹੀ ਤੁਸੀਂ ਜਿਹੜੇ ਕਮਰੇ ਲੈ ਸਕਦੇ ਹੋ ਹੈ ਨਾ, ਅਤੇ ਉੱਥੇ ਕਾਊਂਟਰ ਜਿਹੜਾ ਉਹ ਬਣਿਆ ਹੋਇਆ, ਪੁੱਛ ਗਿੱਛ ਤੁਸੀਂ ਸਾਰੀ ਕਰ ਸਕਦੇ ਹੋ ਅਤੇ ਬਹੁਤ ਸੋਹਣਾ ਇਹ ਜਿਹੜਾ ਯਾਤਰੀ ਨਿਵਾਸ ਬਣਿਆ ਹੋਇਆ। ਆਪਾਂ ਅੰਦਰੋਂ ਹੁਣ ਤੁਹਾਨੂੰ ਕਮਰੇ ਦਿਖਾਉਂਦੇ ਹਾਂ ਇਹ ਸਰਾਂ ਦੇ ਵਿੱਚ ਵੀ ਕਿਸ ਤਰ੍ਹਾਂ ਦੇ ਜਿਹੜੇ ਕਮਰੇ ਨੇ। ਇਹ ਸਰਾਂ ਦੇ ਵਿੱਚ ਦੋ ਤਰ੍ਹਾਂ ਦੇ ਕਮਰੇ ਨੇ, ਡਬਲ ਬੈੱਡ ਵਾਲੇ ਕਮਰੇ ਵੀ ਹੈਗੇ ਨੇ ਅਤੇ ਸਿੰਗਲ ਬੈੱਡ ਵਾਲੇ ਵੀ ਕਮਰੇ ਹੈਗੇ ਨੇ। ਅਤੇ ਅੰਦਰੋਂ ਆਪਾਂ ਕਮਰਾ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਹਾਂ ਅਤੇ ਨਾਲੇ ਫਿਰ ਸਾਰੀ ਆਪਾਂ ਭੇਟਾ ਜਿਹੜੀ ਉਹ ਦੱਸਦੇ ਹਾਂ। ਅਤੇ ਇਹ ਜਿਹੜਾ ਨਿਵਾਸ ਆ, ਇਹ ਹੈਗਾ ਰਾਜਮਾਤਾ ਬਿਸ਼ੰਬਰਾ ਦੇਵੀ ਜੀ ਯਾਤਰੀ ਨਿਵਾਸ ਆ, ਇਹ ਯਾਤਰੀ ਨਿਵਾਸ ਦਾ ਨਾਮ ਆ। ਆਪਾਂ ਤੁਹਾਨੂੰ ਅੰਦਰੋਂ ਜਿਹੜਾ ਆਹ ਕਮਰਾ ਦਿਖਾ ਦਿੰਦੇ ਹਾਂ ਵੀ ਕਿਸ ਤਰ੍ਹਾਂ ਦੇ ਇੱਥੇ ਕਮਰੇ ਨੇ। ਅਤੇ ਆਹ ਇੱਥੇ ਜਿਹੜੀ ਕਮਰੇ ਦੀ ਉਹ ਐਂਟਰੀ ਹੈਗੀ ਆ ਅਤੇ ਇਹ ਕਮਰੇ ਦੇ ਵਿੱਚ ਅਟੈਚ ਜਿਹੜਾ ਉਹ ਵਾਸ਼ਰੂਮ ਮਿਲਦਾ ਨਾਲ। ਅਤੇ ਇੱਥੇ ਦੋ ਤਰ੍ਹਾਂ ਦੇ ਕਮਰੇ ਨੇ, ਇੱਕ ਸਿੰਗਲ ਬੈੱਡ ਵਾਲਾ ਕਮਰਾ, ਇੱਕ ਡਬਲ ਬੈੱਡ ਵਾਲਾ ਕਮਰਾ। ਅਤੇ ਸਿੰਗਲ ਬੈੱਡ ਵਾਲੇ ਕਮਰੇ ਦਾ ਜਿਹੜਾ ਉਹ ਹੈਗਾ ਭੇਟਾ ਹੈਗੀ ਆ ਜਿਹੜੀ ਉਹ ਪੰਜ ਸੌ ਰੁਪਈਆ ਅਤੇ ਡਬਲ ਬੈੱਡ ਵਾਲੇ ਦੀ ਸਾਢੇ ਸੱਤ ਸੌ ਰੁਪਈਆ ਭੇਟਾ। ਅਤੇ ਦੋਨਾਂ ਦੇ ਨਾਲ ਅਟੈਚ ਜਿਹੜੇ ਉਹ ਵਾਸ਼ਰੂਮ ਨੇ ਹੁੰਦੇ ਨੇ, ਬਾਕੀ ਸਮਾਨ ਰੱਖਣ ਨੂੰ ਜਿਹੜੀ ਸਪੇਸ ਹੁੰਦੀ ਆ। ਅਤੇ ਆਪਾਂ ਤੁਹਾਨੂੰ ਉੱਧਰੋਂ ਵਾਸ਼ਰੂਮ ਵੀ ਜਿਹੜਾ ਦਿਖਾ ਦਿੰਦੇ ਹਾਂ। ਬਹੁਤ ਸਾਫ਼ ਅਤੇ ਕਲੀਨ ਇਹ ਕਮਰੇ ਨੇ ਜਿਹੜੇ ਯਾਤਰੀ ਨਿਵਾਸ ਦੇ ਵਿੱਚ ਹੈਗੇ ਨੇ। ਅਤੇ ਆਹ ਨਾਲ ਅਟੈਚ ਜਿਹੜਾ ਵਾਸ਼ਰੂਮ ਆ ਗਿਆ ਅਤੇ ਬਹੁਤ ਖੁੱਲ੍ਹੇ ਡੁੱਲੇ ਕਮਰੇ ਨੇ, ਬਹੁਤ ਸਫਾਈ ਹੈ ਜਿਹੜੀ ਹੈ ਨਾ ਬਾਥਰੂਮ ਦੇ ਵਿੱਚ ਵੀ। ਅਤੇ ਇੱਥੇ ਆ ਤੁਸੀਂ ਦੇਖ ਰਹੇ ਹੋ ਡਬਲ ਬੈੱਡ ਵਾਲਾ ਕਮਰਾ ਹੈ ਨਾ, ਇਹਦੇ 'ਚ ਡਬਲ ਬੈੱਡ ਲੱਗੇ ਹੋਏ ਨੇ, ਇਹਦੀ ਭੇਟਾ ਸਾਢੇ ਸੱਤ ਸੌ ਰੁਪਈਆ। ਅਤੇ ਪਹਿਲਾਂ ਆਪਾਂ ਤੁਹਾਨੂੰ ਜਿਹੜੀ ਵੀਡੀਓ ਦਿਖਾਈ ਉਹ ਸਿੰਗਲ ਬੈੱਡ ਵਾਲੇ ਸੀਗੇ। ਅਤੇ ਇਸ ਤਰ੍ਹਾਂ ਦੇ ਇੱਥੇ ਜਿਹੜੇ ਕਮਰੇ ਬਣੇ ਹੋਏ ਨੇ, ਬਾਕੀ ਨਾਲ ਆ ਸਿੰਗਲ ਬੈੱਡ ਵਾਲੀ ਵੀ ਫੋਟੋ ਆ ਗਈ। ਆਪਾਂ ਤੁਹਾਨੂੰ ਯਾਤਰੀ ਨਿਵਾਸ ਦੇ ਅੰਦਰੋਂ ਕਮਰੇ ਜਿਹੜੇ ਦਿਖਾਤੇ ਅਤੇ ਯਾਤਰੀ ਨਿਵਾਸ ਸਾਰਾ ਦਿਖਾਤਾ। ਬਹੁਤ ਵਧੀਆ ਜਿਹੜੇ ਕਮਰੇ ਬਣੇ ਹੋਏ ਨੇ, ਬਹੁਤ ਸੋਹਣੇ ਕਮਰੇ ਬਣੇ ਹੋਏ ਨੇ, ਖੁੱਲ੍ਹੇ ਡੁੱਲੇ ਕਮਰੇ ਨੇ ਸਾਰੇ। ਅਤੇ ਭੇਟਾ ਵੀ ਆਪਾਂ ਤੁਹਾਨੂੰ ਦੱਸਤੀ ਅਤੇ ਇਸ ਤਰ੍ਹਾਂ ਦੇ ਕਮਰੇ ਨੇ, ਸਾਰੀ ਜਾਣਕਾਰੀ ਆਪਾਂ ਸਾਂਝੀ ਤੁਹਾਡੇ ਨਾਲ ਕਰਤੀ। ਜੇ ਤੁਸੀਂ ਪਟਨਾ ਸਾਹਿਬ ਆਉਂਦੇ ਹੋ ਤਾਂ ਇੱਥੇ ਆ ਕੇ ਤੁਸੀਂ ਰਹਿਣ ਵਾਸਤੇ ਜਿਹੜੇ ਕਮਰੇ ਲੈ ਸਕਦੇ ਹੋ।
ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਨੇ ਪਟਨਾ ਸਾਹਿਬ ਦੇ ਲੋਕਲ ਗੁਰਦੁਆਰਾ ਸਾਹਿਬ, ਤੇ ਆਪਾਂ ਵਾਪਸ ਆਪਣੀ ਸਰਾਂ ਦੇ ਵਿੱਚ ਆ ਗਏ। ਤੇ ਇੱਥੋਂ ਅੱਜ ਆਪਾਂ ਜਾਣਾ ਪਟਨਾ ਸਾਹਿਬ ਦੇ ਵਿੱਚ ਆਪਣਾ ਆਖਰੀ ਦਿਨ ਹੈ, ਤੇ ਇੱਥੋਂ ਆਪਾਂ ਅੱਗੇ ਦਾ ਸਫ਼ਰ ਉਹ ਜਿਹੜਾ ਸ਼ੁਰੂ ਕਰਾਂਗੇ। ਸੋ ਇਹ ਬਲੌਗ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।